ਹਾਂ ਸਰ, ਦੱਸ ਦਿਓ, ਅੱਜ ਤੁਸੀਂ ਉਰੇ ਆਏ।
ਅੱਜ ਅਸੀਂ ਨਾ ਜੀ, ਜੋ ਇੱਥੇ ਸਮੱਸਿਆ ਹੈਗੀ ਹੈ ਕਚਰੇ ਦੀ, ਕੂੜੇ ਦੇ ਢੇਰ ਦੀ ਤੇ ਪੋਲਿਊਸ਼ਨ ਦੀ, ਜੋ ਇਸ ਇਲਾਕੇ ਵਿੱਚ ਜੀਣਾ ਨਰਕ ਬਣਿਆ ਪਿਆ, ਲੋਕਾਂ ਦੀ ਜ਼ਿੰਦਗੀ ਦੁੱਭਰ ਹੋਈ ਪਈ ਹੈਗੀ ਹੈ ਪੰਜਾਂ ਸੱਤਾਂ ਕਲੋਨੀਆਂ ਦੀ। ਔਰ ਖਾਸ ਤੌਰ 'ਤੇ ਜਦੋਂ ਹਵਾ ਚੱਲਦੀ ਹੈਗੀ ਹੈ ਔਰ ਜਿੰਨਾ ਇੱਥੋਂ ਮਤਲਬ ਬਦਬੂ ਜਾਂ ਮਤਲਬ ਜਿਹੜੀ ਗੰਦੀ ਹਵਾ ਹੈ ਉਹ ਮੁਹੱਲਿਆਂ 'ਚ ਜਾਂਦੀ ਹੈਗੀ ਹੈ, ਉਸ ਕਰਕੇ ਸਾਰੇ ਲੋਕਾਂ ਵਾਸਤੇ ਬੜੀ ਦਿੱਕਤ ਪੇਸ਼ ਆ ਰਹੀ ਹੈ। ਔਰ ਇਹ ਕਾਫੀ ਹਫ਼ਤਿਆਂ ਤੋਂ ਇਹ ਜਿਹੜਾ ਲਗਾਤਾਰ ਇਹ ਪ੍ਰਦੂਸ਼ਣ ਦਾ ਜੋ ਲੈਵਲ ਹੈ ਉਹ ਵੱਧਦਾ ਪਿਆ ਹੈਗਾ ਹੈ। ਬਾਕੀ ਕੋਈ ਪਹਿਲਾਂ ਇਕੱਲਾ ਇਹ ਨਹੀਂ ਕਿ ਢੇਰ ਲੱਗਿਆ ਹੋਇਆ, ਬਲਕਿ ਇਹ 'ਚ ਅੱਗ ਲਾ ਦਿੱਤੀ ਜਾਂਦੀ, ਬੜੀਆਂ ਖਤਰਨਾਕ ਗੈਸਾਂ ਪੈਦਾ ਹੁੰਦੀਆਂ, ਜਿਹੜੀਆਂ ਕਿ ਮਨੁੱਖੀ ਫੇਫੜਿਆਂ ਵਾਸਤੇ ਵੀ, ਖਾਸ ਤੌਰ 'ਤੇ ਬੱਚਿਆਂ ਤੇ ਬਜ਼ੁਰਗਾਂ ਵਾਸਤੇ ਉਹ ਬੜੀਆਂ ਖਤਰਨਾਕ ਹੈਗੀਆਂ। ਅੱਜ ਕੱਲ੍ਹ ਮਾਡਰਨ ਜ਼ਮਾਨਾ ਹੈਗਾ, ਦੁਨੀਆ ਦੇ ਮਤਲਬ ਜਿਹੜੀ ਕੂੜੇ ਦੀ ਮੈਨੇਜਮੈਂਟ ਹੈਗੀ ਹੈ ਜਾਂ ਵੇਸਟ ਮੈਨੇਜਮੈਂਟ ਹੈ, ਉਹਦੇ ਬੜੇ ਵਿਗਿਆਨਕ ਤਰੀਕੇ ਆ ਚੁੱਕੇ ਹੈਗੇ ਆ। ਘਰ ਦੇ ਲੈਵਲ 'ਤੇ ਸੌਰਟ ਆਊਟ ਕਰਕੇ ਪਲਾਸਟਿਕ ਇੱਕ ਪਾਸੇ, ਜਿਹੜਾ ਸਬਜ਼ੀਆਂ ਵਾਲਾ ਕੂੜਾ ਇੱਕ ਪਾਸੇ, ਜਿਹੜਾ ਦੂਜਾ ਕੂੜਾ ਇੱਕ ਪਾਸੇ, ਉਹਨਾਂ ਤਿੰਨਾਂ ਨੂੰ ਲਿਆਉਣ ਸਾਰ ਵੱਡੇ ਵੱਡੇ ਪਲਾਂਟ ਹੈਗੇ ਆ, ਸੇਮ ਦਿਨ ਸੇਮ ਡੇ ਡਿਸਪੋਜ਼ ਕਰਕੇ ਉਹਨਾਂ ਨੂੰ। ਕੋਈ ਸ਼ਹਿਰ 'ਚ ਇਸ ਤਰ੍ਹਾਂ ਢੇਰ ਨਹੀਂ ਲੱਗੇ ਮਿਲਣਗੇ ਤੁਹਾਨੂੰ। ਅਮਰੀਕਾ ਦਾ ਜਾਂ ਜਿਹੜੇ ਯੂਰਪੀਅਨ ਕੰਟਰੀ ਹੈ ਜਾਂ ਚੀਨ ਵਰਗੇ ਜਿਹੜੇ ਨਵੇਂ ਵਿਕਸਿਤ ਮੁਲਕ ਹੈ, ਉਹਨਾਂ ਦਾ AQ index ਹੈ ਸ਼ੰਘਾਈ ਵਰਗੇ ਸ਼ਹਿਰਾਂ ਦਾ, ਉਹ 8, 10, 12 ਹੈਗਾ ਹੈ ਤੇ ਦਿੱਲੀ ਵਰਗੇ ਸ਼ਹਿਰਾਂ ਦਾ AQ index 350, 400 ਹੈਗਾ। ਪਟਿਆਲੇ ਵੀ AQ index 150 ਦੇ ਉੱਪਰ ਹੈਗਾ। ਸੋ ਹਾਲਾਂਕਿ ਇੱਥੇ ਕੋਈ ਇੰਡਸਟਰੀ ਨਹੀਂ ਹੈ, ਕੋਈ ਹੋਰ ਪੋਲਿਊਸ਼ਨ ਨਹੀਂ ਹੈ, ਉਨੀ ਦਿੱਲੀ ਜਿੰਨੀ ਟ੍ਰੈਫਿਕ ਵੀ ਨਹੀਂ ਹੈ, ਹਾਲਾਂਕਿ ਬਹੁਤ ਹੈਗੀ ਹੈ, ਪਰ ਦਿੱਲੀ ਵਰਗਾ ਹਾਲ ਇੱਥੇ ਨਹੀਂ ਹੈਗਾ। ਪਰ ਫਿਰ ਵੀ ਜਿਹੜੀ ਇਹ ਕੂੜੇ ਦੀ ਮੈਨੇਜਮੈਂਟ ਹੈਗੀ ਹੈ, ਇਹ ਸਰਕਾਰ ਦੀ ਪ੍ਰਾਇਓਰਟੀ ਹੋਣੀ ਚਾਹੀਦੀ ਹੈਗੀ ਹੈ। ਕੱਲ੍ਹ ਨੂੰ ਬਿਮਾਰੀਆਂ ਫੈਲ ਗਈਆਂ, ਫਿਰ ਮਤਲਬ ਇੱਕ ਤਾਂ ਚਰਚਾ ਹੋਊਗੀ ਸਾਰੇ ਪਾਸੇ, ਇੱਕ ਸਰਕਾਰ ਦੇ ਸਾਧਨ ਸਰੋਤ ਲੱਗਣਗੇ, ਇੱਕ ਲੋਕਾਂ ਦੀ ਜ਼ਿੰਦਗੀਆਂ ਜਾਣਗੀਆਂ। ਸੋ ਹੁਣ ਮੌਕੇ ਸਿਰ ਸਰਕਾਰ ਨੂੰ ਦਖਲ ਦੇ ਕੇ ਇਸ ਕੂੜੇ ਦੀ ਵਿਗਿਆਨਕ ਤੌਰ 'ਤੇ ਸਾਇੰਟੀਫਿਕਲੀ ਇਹਨੂੰ ਮੈਨੇਜ ਕਰਨਾ ਚਾਹੀਦਾ ਔਰ ਅੱਗੇ ਵਾਸਤੇ ਢੇਰ ਨਾ ਲੱਗਣ, ਉਹਦਾ ਪੱਕਾ ਇੰਤਜ਼ਾਮ ਕਰਨਾ ਚਾਹੀਦਾ। ਚਾਹੇ ਸਰਕਾਰ ਦੇ ਕੁਝ ਸਾਧਨ ਇਸ ਕੰਮ ਵਾਸਤੇ ਉਹਨਾਂ ਨੂੰ ਸਪੈਸ਼ਲ ਵੀ ਕਿਉਂ ਨਾ ਲਾਣੇ ਪੈਣ, ਚਾਹੇ ਮਤਲਬ ਜਿਹੜੇ ਹੋਰ ਸਰਕਾਰ ਇਸ਼ਤਿਹਾਰਾਂ ਦੇ ਪੈਸੇ ਖਰਚ ਕਰਦੀ ਹੈ, ਐਡਵਰਟਾਈਜ਼ਮੈਂਟਾਂ ਦੇ ਪੈਸੇ ਖਰਚ ਕਰਦੀ ਹੈ, ਹੈਲੀਕਾਪਟਰਾਂ ਦੇ, ਜਹਾਜ਼ਾਂ ਦੇ ਪੈਸੇ ਖਰਚ ਕਰਦੀ ਹੈ ਆਪਣੇ ਲੀਡਰਾਂ ਦੀ ਢੋਆ ਢੁਆਈ 'ਤੇ, ਉਹਨਾਂ ਕਾੜਾ ਮਾਰ ਕੇ ਇਹ ਜਿਹੜਾ ਪਟਿਆਲੇ ਦਾ ਜਾਂ ਬਾਕੀ ਵੀ ਮੈਂ ਪੰਜਾਬ ਦਾ ਕਹੂੰਗਾ, ਜਿਹੜਾ ਇਹ ਪ੍ਰਦੂਸ਼ਣ ਹੈ ਕੂੜੇ ਰਾਹੀਂ ਹੋ ਰਿਹਾ ਹੈਗਾ ਔਰ ਜੋ ਲੋਕਾਂ ਦੀ ਸਿਹਤ ਵਾਸਤੇ ਇੱਕ ਬਹੁਤ ਹੀ ਖਤਰਨਾਕ ਇੱਕ ਸਰੋਤ ਬਣਿਆ ਪਿਆ ਇਹ ਕੂੜੇ ਦਾ ਢੇਰ, ਉਹ ਖਤਮ ਹੋਣਾ ਚਾਹੀਦਾ। ਅੱਜ ਜਦੋਂ ਇੱਥੇ ਸਵੇਰੇ ਆਏ ਸੀਗੇ, ਇੰਨੀ ਬਦਬੂ ਸੀਗੀ ਕਿ ਇੱਥੇ ਖੜ੍ਹਨਾ ਮੁਸ਼ਕਲ ਹੋ ਰਿਹਾ ਸੀਗਾ। ਸੋ ਮੈਂ ਸਮਝਦਾ ਕਿ ਜਦੋਂ ਇਹ ਹਵਾ ਜਾਂਦੀ ਹੋਊਗੀ ਆਲੇ ਦੁਆਲੇ ਦੇ ਮੁਹੱਲਿਆਂ ਵਿੱਚ, ਖਾਸ ਤੌਰ 'ਤੇ ਜਿਹੜੇ ਬਿਲਕੁਲ ਇਹਦੇ ਬਿਲਕੁਲ 2-4 ਜਿਹੜੇ ਇੱਥੇ ਬੰਦੇ ਆਏ ਨੇ, ਇਹ ਸਾਰੇ ਇਸ ਏਰੀਏ ਦੇ ਨਹੀਂ ਹੈਗੇ। ਇਹ ਸਿਰਫ ਵਾਤਾਵਰਨ ਬਾਰੇ ਵਾਸਤੇ ਕੌਸ਼ਲ ਜਿਹੜੇ ਚੇਤਨ ਹੈਗੇ ਆ, ਜਿਹੜੇ ਲੋਕਾਂ ਦੀ ਸਿਹਤ ਵਾਸਤੇ ਚੇਤਨ ਹੈ, ਜਿਹੜੇ ਪੰਜਾਬ ਦੀ ਹਵਾ ਵਾਸਤੇ ਚੇਤਨ ਹੈ। ਮੇਰੇ ਨਾਲ ਸੰਦੀਪ ਸਿੰਗਲਾ ਜੀ ਨੇ, ਕਾਂਗਰਸ ਦੇ ਸਪੋਕਸਪਰਸਨ ਨੇ, ਔਰ ਬਹੁਤ ਸਾਰੇ ਕੌਂਸਲਰ ਸਾਹਿਬਾਨ ਨੇ, ਮਤਲਬ ਪਟਿਆਲੇ ਦੇ ਅਲੱਗ-ਅਲੱਗ ਇਲਾਕਿਆਂ 'ਚੋਂ ਇਹ ਸਾਰੇ ਬੰਦੇ ਲੋਕਾਂ ਦੀ ਸਿਹਤ ਨੂੰ ਲੈ ਕੇ, ਪਟਿਆਲੇ ਦੇ ਵਾਤਾਵਰਨ ਨੂੰ ਲੈ ਕੇ ਇਸ ਥਾਂ ਤੇ ਪੁੱਜੇ ਹੈਗੇ ਆ, ਤਾਂ ਕਿ ਸਰਕਾਰ ਨੂੰ ਸੁਣਾਉਣੀ ਕੀਤੀ ਜਾ ਸਕੇ, ਇਹ ਚਿਤਾਇਆ ਜਾ ਸਕੇ ਕਿ ਇਸ ਸਮੱਸਿਆ ਨੂੰ ਐਮਰਜੈਂਸੀ ਬੇਸ ਤੇ ਇਹਨੂੰ ਚੁੱਕ ਕੇ ਇਹਦਾ ਜਿਹੜਾ ਕੂੜੇ ਦਾ ਜਿਹੜਾ ਡਿਸਪੋਜ਼ਲ ਹੈਗਾ ਹੈ, ਉਹ ਵਿਗਿਆਨਕ ਢੰਗ ਨਾਲ ਕਰਕੇ ਇਹਦਾ ਪੱਕਾ ਹੱਲ ਕੱਢਿਆ ਜਾਵੇ, ਚਾਹੇ ਇਸ ਵਾਸਤੇ ਸਾਨੂੰ ਇਨਵੈਸਟਮੈਂਟ ਵਾਸਤੇ ਕਿਉਂ ਨਾ ਹੋਰ ਸਾਧਨ ਜੁਟਾਣੇ ਪੈਣ, ਤੇ ਤਾਂ ਕਿ ਸ਼ਹਿਰੀਆਂ ਨੂੰ ਇੱਕ ਸੁਰੱਖਿਅਤ ਸਿਹਤ ਦਾ ਵਾਤਾਵਰਨ, ਸੁਰੱਖਿਅਤ ਜਿਹੜਾ ਮਤਲਬ ਹਵਾ ਦਾ ਵਾਤਾਵਰਨ, ਸੁਰੱਖਿਅਤ ਜਿਹੜਾ ਪਾਣੀ ਹੈਗਾ, ਸੁਰੱਖਿਅਤ ਜਿਹੜੀ ਆਬੋ ਹਵਾ ਹੈਗੀ ਹੈ, ਉਹ ਲੋਕਾਂ ਨੂੰ ਯਕੀਨੀ ਬਣਾਈ ਜਾ ਸਕੇ ਜੀ। ਇਸ ਕਰਕੇ ਅੱਜ ਅਸੀਂ ਇੱਥੇ ਸਾਰੇ
ਲੋਕਲ ਜਿਹੜੇ ਲੋਕਲ ਰਹਿੰਦੇ ਨੇ, ਉਹਨਾਂ ਨੇ ਵੀ ਕਿਹਾ ਸੀ ਉਹ ਡੰਪ ਸ਼ਿਫਟ ਕੀਤਾ ਜਾਵੇ, ਕਿੱਥੇ ਹੋਰ ਕੀਤਾ ਜਾਵੇ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਾਫੀ ਦੇਰੀ ਹੋ ਰਹੀ ਹੈ? ਇੱਕ ਡੰਪ ਦੇਖਿਆ ਵੀ ਗਿਆ ਸੀਗਾ ਆਪਣਾ ਡਕਾਲਾ ਵਾਲੀ ਸਾਈਡ, ਪਰ ਹਜੇ ਸ਼ਿਫਟ ਨਹੀਂ ਹੋਇਆ।
ਨਹੀਂ, ਸ਼ਿਫਟ ਨਹੀਂ ਹੋਇਆ ਜੀ। ਉਹ ਵੀ ਕੋਈ ਹਾਲਾਂਕਿ ਟੈਂਪਰੇਰੀ ਹੱਲ ਉਹ ਨਿਕਲ ਸਕਦਾ ਹੈਗਾ, ਪਰ ਅਲਟੀਮੇਟ ਹੱਲ ਹੈਗਾ ਕਿ ਇਹਦੀ ਕੂੜੇ ਦੀ, ਜਿੱਥੋਂ ਪੈਦਾ ਹੁੰਦਾ ਕੂੜਾ, ਉਸ ਲੈਵਲ ਦੀ ਘਰ ਦੇ ਵਿੱਚੋਂ ਮੈਨੇਜਮੈਂਟ ਸ਼ੁਰੂ ਹੋਣੀ ਚਾਹੀਦੀ। ਤਿੰਨ ਤਿੰਨ ਲਿਫਾਫੇ ਲੱਗਣੇ ਚਾਹੀਦੇ, ਤਿੰਨ ਤਿੰਨ ਕਲੈਕਸ਼ਨ ਹੋਣੀਆਂ ਚਾਹੀਦੀਆਂ ਔਰ ਉਹ ਕਲੈਕਸ਼ਨਾਂ ਸ਼ਾਮ ਨੂੰ ਡਿਸਪੋਜ਼ ਹੋ ਜਾਣਗੀਆਂ। ਰਾਤ ਨੂੰ ਮੁਲਾਜ਼ਮ ਲੱਗਣਗੇ, ਉਹ ਸ਼ਾਮ ਨੂੰ ਉਹਨਾਂ ਦਾ ਜਾਂ ਖਾਦ ਬਣ ਜੂਗੀ ਜਾਂ ਉਹ ਮਤਲਬ ਉਹ ਸ਼ਰੈਡ ਹੋ ਕੇ ਉਹ ਕੂੜਾ ਬਣ ਜਾਊਗਾ, ਜਿਹੜਾ ਸਾਂਭਿਆ ਜਾਊਗਾ, ਬੋਰੀਆਂ ਭਰ ਕੇ ਭੇਜਿਆ ਜਾਊਗਾ।
ਹੁਣ ਤੁਹਾਡੇ ਵੱਲੋਂ ਕੀ ਇੱਦਾਂ ਦਾ ਸਟੈਪ ਅੱਗੇ ਲਿੱਤਾ ਜਾਊਗਾ ਜੇਕਰ ਨਹੀਂ ਕੁਝ ਇੱਦਾਂ ਦਾ ਹੁੰਦਾ?
ਦੇਖੋ, ਅਸੀਂ ਅੱਜ ਕੁਝ ਦਿਨ ਦੇਖਾਂਗੇ ਕਿ ਸਰਕਾਰ ਇਸ ਮਾਮਲੇ 'ਚ ਕਿੰਨਾ ਕੁ ਸਰਗਰਮੀ ਦਿਖਾਉਂਦੀ ਹੈ, ਕਿੰਨਾ ਕੁ ਇੰਟਰਸਟ ਦਿਖਾਉਂਦੀ ਹੈਗੀ ਹੈ, ਔਰ ਜੇ ਨਾ ਕੀਤਾ ਤਾਂ ਅਸੀਂ ਸਾਰੇ ਰਲ ਕੇ ਸ਼ਹਿਰੀ ਇੱਥੇ ਧਰਨਾ ਮਾਰਾਂਗੇ।